ਪੰਦਰਾਂ ਹਜ਼ਾਰ ਜੋੜੀ।
ਪੈਂਤੀ ਹਜ਼ਾਰ ਕਹਿੰਦਾ।
ਵੀਹ ਤੋਂ ਨਰਮ ਹੋ ਜੇ ਤਾਂ ਦੇਣੀ ਆ, ਨਹੀਂ ਤਾਂ ਰੱਖ।
ਨਹੀਂ, ਪੈਂਤੀ ਹਜ਼ਾਰ ਕਹਿੰਦਾ ਦੋਨਾਂ ਦਾ।
ਨਹੀਂ ਯਾਰ ਮੁਖਤਿਆਰ ਜਾ ਤੇ ਤਾਂ ਵੇਚਣੀ ਹੈ।
ਮੈਂ ਤਾਂ ਪੈਂਤੀ ਹਜ਼ਾਰ ਦੇ ਦੋ। ਫਿਰ ਵੇ- ਵੇਚਣਾ ਦੀ ਗੱਲ ਹੀ ਤੁਸੀਂ ਲੈਣ ਵਾਲੀ ਨਹੀਂ ਕਰਦੇ।
ਉਹ ਦੇਣੀ ਹੈ ਕਿ
ਕੱਚੀਆਂ ਜਿਹੀਆਂ ਗੱਲਾਂ ਨਾ ਕਰ, ਬੱਕਰੀ ਦੇ। ਇੱਕੋ ਹੀ ਨਿਬੇੜਦੇ ਵੀਰੇ।
ਇੱਕ ਦਿਨ ਮੇਰੇ ਗਾਂਗਾ ਮੈਂ ਉਹ ਵੀ ਕਰਨਾ ਕੰਮ।
ਚੌਵੀ ਹਜ਼ਾਰ ਦੀ ਦਿਓ ਜੀ। ਕਿਉਂ ਕਿਉਂ
ਕੋਈ ਗੱਲ ਦੱਸਣੀ ਹੈਗੀ। ਛੱਬੀ ਹਜ਼ਾਰ ਦੀ ਤੈਨੇ ਲਿਆਣੀ ਵਾਲਾ ਇੱਕੋ ਹੀ ਪੱਕਾ ਹੀ ਰਾਹ ਹੈਗਾ।
ਤੇਰੇ ਵਰਗੇ ਬੜੇ ਦੇਖਦਾ ਮੈਂ, ਪੂਰਾ ਹੱਥ ਕਰ ਬਾਹਰ ਰੱਖਣਾ ਨਹੀਂ ਮੇਥੋਂ।
ਹੈ ਅਰੇ ਮਾਰ ਦੇ ਮਾਰ ਦੇ ਮਾਰ ਦੇ ਮਾਰ ਧੱਕਾ ਮਾਰ।
ਤੂੰ ਕੁੱਟ ਕੁੱਟ ਮਾਰ ਤੂੰ ਪੂਰੀ ਪੱਚੀ ਹਜ਼ਾਰ ਦੀ ਹੋ ਗਈ। ਚੱਕ ਉਹ ਬੱਕਰੀ
ਏ ਅਰੇ
ਠੀਕ ਹੈ, ਪੰਤਾਲੀ ਨੂੰ ਦਵਾਂਗੇ ਪੱਠਾ।
ਕੱਲੀ ਕੱਲੀ ਪੰਤਾਲੀ ਦੀ।
ਹਾਂ, ਤੇ ਤੈਨੂੰ ਪਤਾ ਪੂਰੇ ਸਿਰੇ ਦੀਆਂ ਪੱਠਾਂ ਨੇ,
ਮੰਨ ਛੱਡੀ। ਚਲੋ ਜੀ, ਇਹ ਤਾਂ
ਸਾਰੇ ਗੱਬਣ ਆ।
ਗੱਬਣਾ ਦੀ ਗਾਰੰਟੀ।
ਹੈਲੋ, ਕਿੱਥੇ ਚੱਲ?
ਅਠਾਰਾਂ ਅਠਾਰਾਂ ਹਜ਼ਾਰ ਕਹਿੰਦੇ ਆ ਭਾਈ।
ਉਹ ਤੁਹਾਡੀ ਭੈਣ।
ਵੇ ਜੇ ਦੱਸੀ ਮੈਂ ਮੁੱਲ ਨਹੀਂ ਕੀਤਾ, ਠੀਕ ਹੈ।
ਨਹੀਂ, ਅਜੇ ਤਾਂ ਦੂਰ ਆ, ਲਵੇ ਹੈ ਨਹੀਂ ਨਾ।
ਮੰਗਾ ਉਹਨੂੰ ਸੱਤਰ ਸੱਤਰ ਮੰਗਾ ਲਾ, ਫੜ ਵਾਲਾ ਵਾਂਗੂ
ਅਰੇ
ਉੱਥੇ ਹੋ ਗਿਆ ਫਿਰ ਗਾਹਾਂ ਹੋ।
ਲੱਖ ਲੱਖ ਮੰਗਾ ਲਾ।
ਨਾ ਨਹੀਂ ਨਾ
ਆ ਆ ਪੱਠ ਤਾਂ ਕੱਲੀ ਲੱਖ ਰੁਪਏ ਦੇ ਨਹੀਂ ਕੋਈ ਦੇਣਗੇ, ਪਹਿਲੀ ਗੱਲ ਪੱਠ ਪਹਿਲੇ ਬਾਹਰ ਕੱਢ ਦੇ।
ਉਹ ਖੜ ਜਾ।
ਇੱਕ ਮਿੰਟ ਜਦ ਇਹਨਾਂ ਨੇ ਮੈਂ ਕਿਹਾ ਕੱਲੀ ਇਹ ਕੱਲੀ ਕੋਈ ਇਹ ਲੱਖ ਰੁਪਏ ਦੀ ਨਹੀਂ।
ਕੱਢ ਰਹੇ ਫਿਰ ਕੀ ਹੋ ਗਿਆ? ਨਾ ਆ ਦੇ।
ਇੱਕ ਮਿੰਟ ਜਦ ਇਹਨਾਂ ਨੇ ਮੈਂ ਕਿਹਾ ਕੱਲੀ ਇਹ ਕੱਲੀ ਕੋਈ ਇਹ ਲੱਖ ਰੁਪਏ ਦੀ ਨਹੀਂ, ਕੱਲੀ ਪੱਠ ਫੜਾਊਗਾ।
ਕੱਢ ਰਹੇ ਫਿਰ ਕੀ ਹੋ ਗਿਆ? ਨਾ ਆ ਦੇ।
ਦੇਖ ਲੈ, ਪਤਲੇ ਪਿੰਡ ਦੀ ਪੱਠ ਹੈ, ਦੇਖ ਬਦਾਮੀ ਸਿੰਗੀ ਜਮੇ, ਕਿਸੇ ਪਾਸੇ ਉਹ ਘੋਟਾ ਦੇਖ ਲੈ, ਨੱਕ ਨੁਕਰਾ ਕੰਨ।
ਸਾਲਾ ਗੱਲ ਨਹੀਂ ਕਿਸੇ ਦਾ।
ਮੋੜ ਬੱਠ ਬੱਠ ਮੋੜ ਉੱਧਰ।
ਇੱਥੇ ਆ ਜਾਣਾ।
ਔਰ
ਓਏ ਆ ਗਈ, ਆ ਲਓ, ਇਹਨੂੰ ਫੜਾ ਦੇ, ਇਹਨੂੰ ਫੜੋ ਓਏ।
ਫਿਰ ਪੰਤਾਲੀ ਦੀ ਤਾਂ ਹੈ ਨਹੀਂ।
ਫਿਰ ਤੂੰ ਕਿੰਨੇ ਦੀ? ਵੀਹ ਦੀ ਆ ਬੱਕਰੀ?
ਤੀਹ ਲਾਇਆ, ਤੀਹ ਲਾਇਆ,
ਵੀਹ ਲਾਇਆ। ਚੱਲ ਕੋਈ ਲਾ ਲਾ, ਹੋਰ ਲਾ ਲਾ।
ਤੀਹ ਹਜ਼ਾਰ ਲਾਤਾ ਯਾਰ, ਕਮਾਲ ਕਰਦਾ ਤੂੰ।
ਸਿੱਧੀ ਗੱਲ ਤੇਰੀ ਵਿਹਾਰ ਵਾਲੀ, ਉਹ ਮੈਂ ਹੀ ਹਾਰ ਲੈਣਾ।
ਚੱਲ ਇਹਨੇ ਰੱਖਣੀਆਂ ਤੇ ਪਸੰਦ ਆ ਮੁੰਡਾ ਹੈ।
ਚਾਲੀ ਦੀ ਲੈ ਜਾ, ਵੇਚਣੀ ਵੇਚਣੀ।
ਸਾਈ ਗੱਡੀ ਹੋਰਾਂ
ਚਾਲੀ ਹਜ਼ਾਰ ਦੀ ਵੇਚੀ ਆ।
ਪਤਾ ਹੈ ਮੈਨੂੰ, ਉਹ ਲੈ ਗਿਆ ਬੱਬੂ
ਬੱਬੂ ਲੈ ਗਿਆ ਮੱਝੂ ਗਿਆ।
ਹਾਂ, ਬੱਬੂ ਲੈ ਕੇ
ਇਕੱਤੀ ਹਜ਼ਾਰ ਦੀ ਦੇ ਦੇ ਬਸ। ਉਹ ਕਹਿੰਦਾ ਇਕੱਤੀ ਤੋਂ ਵੱਧ ਮੇਰੇ ਚ ਗੁੰਜਾਇਸ਼ ਨਹੀਂ।
ਰਹਿਣ ਦੇ ਫਿਰ ਨਾ ਨਾ।
ਹੋਰ ਫਿਰ ਕਿੰਨੇ ਦੀ? ਹੋਰ ਫਿਰ ਕਿੰਨੇ ਦੀ?
ਉਹ ਭਰਾਵਾ ਇਕੱਤੀ ਬੱਤੀ ਹਜ਼ਾਰ ਹਜ਼ਾਰ ਦਾ ਅਸੀਂ ਛੋਟ ਹੀ ਕਰ ਦਿੰਦੇ ਆ ਖੜੇ।
ਕਿਹਨੇ
ਚਾਲੀ ਦੀ ਵੇਚ ਮੈਂ ਦਿੰਦਾ ਦੋ ਹਜ਼ਾਰ ਛੋਟ, ਐ ਦਿੰਦੇ ਹੁੰਦੇ ਅਸੀਂ ਛੋਟ।
ਤੇਰੇ ਮੁੰਡੇ ਤੋਂ
ਲਈ ਲਿਖੇ ਬਾਰ ਮੂਰੇ
ਚਾਲੀ ਦੀ ਕਰ ਦੇ ਫਿਰ, ਚਾਲੀ ਦੀ ਕਰ ਦੇ ਬੱਕਰੀ।
ਚਾਲੀ ਚੂਲੀ ਦੀ ਨਹੀਂ ਵਿਕਦੀ, ਬੱਤੀ ਹਜ਼ਾਰ ਦੀ ਹੋਊਗੀ।
ਇਹੋ ਜਿਹੀਆਂ ਪੱਠਾਂ ਨਹੀਂ ਨਹੀਂ ਰਾਜੂ, ਨਹੀਂ ਮੰਨੀ ਦੇ।
ਦੇ
ਪੈਂਤੀ ਹਜ਼ਾਰ ਮੱਝੂ ਕਰਨ ਲੱਗ ਗਿਆ। ਜਾ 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 ਕੇ ਪੁੱਛ ਲੈ ਜਾ ਕੇ।
ਉਹ ਬੱਤੀ ਦੇ ਦੇ,
ਨਹੀਂ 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 ਨਹੀਂ,
ਉਹ ਦੇ ਬੱਤੀ ਦੀ ਨਹੀਂ ਦਿੰਦਾ, ਤੂੰ ਆਖ ਨਹੀਂ ਦਿੰਦਾ, ਆਖ ਮੈਂ ਪਾਵਾਂ ਹੋਰ।
ਕਿਉਂ ਉਹ ਵੀ ਲੱਗ ਉਹ ਨਹੀਂ, ਉਹ ਲੈਂਦੇ ਬੱਕਰੀ
ਸਾਢੇ ਬੱਤੀ ਦੀ ਦਿੰਨਾ, ਤੇਤੀ ਦੀ ਦਿੰਨਾ। ਲੈ ਭਾਜਾ ਰੱਖ ਲੈ ਹੁਣ ਕੰਮ ਇਹਨੂੰ ਤੇਤੀ ਹਜ਼ਾਰ ਕੇ ਗਿਣ ਕੇ
ਰੱਖ ਲੈਣ।
ਉਹ ਨਹੀਂ, ਮੈਂ ਕਿਹਾ ਨਹੀਂ।
ਆ ਜਾ ਉਰਾਂ।
ਚੱਲ ਫੜ, ਚਾਲੀ ਤੋਂ ਨਹੀਂ ਘਟਿਆ ਇਹ, ਤੇਤੀ ਤੇ ਖੜਾ।
ਦੇ ਦੇ। ਨਾ ਨਾ ਗਰੀਬ ਆਦਮੀ ਦੇਈ ਵੀ ਤੂੰ ਕਰਾ ਦੇ।
ਨਹੀਂ ਨਹੀਂ,
ਪੂਰੀ ਚੌਂਤੀ ਦੀ ਨਿਬੜ ਗਈ, ਚੌਂਤੀ ਦੀ ਬਸ।
ਕਿੰਨੇ ਦੀ? ਉਹ ਨਹੀਂ ਯਾਰ, ਪੈਂਤੀ ਹਜ਼ਾਰ ਦਾ ਉਹ ਲਾਈ ਜਾਂਦਾ ਬੱਬੂ, ਐਵੇਂ ਮਾਰੀ ਜਾਂਦਾ।
ਨਾ ਬਸ ਬਸ ਦੇ ਓਏ।
ਅਠੱਤੀ ਅਠੱਤੀ ਦੀ ਬੱਕਰੀ ਲੈ ਜਾ, ਉਹ ਅਠੱਤੀ ਦੀ ਲੈ ਜਾ, ਤੇਰਾ ਮਾਣ ਨਹੀਂ ਬਾਈ ਲੱਗ ਗਿਆ ਯਾਰ ਪੱਚੀ ਦੀ, ਅਠੱਤੀ ਦੀ।
ਨਾ ਮੈਂ ਦੇ ਦੇ ਦੇ। ਉਹਦੇ ਝੋਲੀ ਚ ਰੱਸਿਆ ਨਿਬੜ ਗਿਆ। ਨਾ ਓਏ ਅੜੀ ਨਾ ਕਰੋ, ਪਾਲੀ ਬੰਦਾ ਉਹ।
ਉਹ ਨਹੀਂ, ਪੈਂਤੀ ਲੱਗਿਆ, ਪੈਂਤੀ ਲੱਗਿਆ, ਪਰ ਮੈਂ ਕੀ ਪਤਾ ਪੱਠਾਂ ਚੰਗੀਆਂ ਯਾਰ ਬਾਈ।
ਨਾ ਮੈਂ ਤਾਂ
ਉਹ ਨਹੀਂ, ਪੈਂਤੀ ਲੱਗ ਗਿਆ ਯਾਰ ਦੋ ਤਿੰਨ
ਜਿਹੜਾ ਬੰਦਾ ਦੁੱਧ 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 ਪੀਣੀਆਂ ਬੰਦਾ ਨਾ ਨਾ
ਜਾਂ ਸਾਢੇ ਚੌਂਤੀ ਦੀ ਹੋ ਗਈ ਬਸ, ਛੱਡ ਦੇ
ਚੱਲ
ਆ ਰਹਿਣ ਦੇ ਯਾਰ।
ਛੱਡ ਦੇ, ਸਾਢੇ ਚੌਂਤੀ ਦੀ ਨਿਬੜ ਗਈ।
ਯਾਰ ਠੀਕ ਆ।
ਚੱਕ ਹੈ
ਓ ਯਾਰ ਹੁਣ
ਚੌਂਤੀ ਦੀ ਉਹ ਲੈ ਜਾ, ਚੌਂਤੀ ਦੀ ਉਹ ਲੈ ਜਾ।
ਉਹ ਨਹੀਂ ਯਾਰ, ਨਹੀਂ ਰਾਜੂ, ਨਹੀਂ ਯਾਰ, ਕਿਉਂ ਮਾਰੀ ਜਾਂਦਾ?
ਓਹੋ
ਮੈਂ ਪੈਂਤੀ ਦੀ ਵੀ ਨੀ ਦੇਣੀ, ਮੈਂ ਦੇ ਦੂੰਗਾ ਉਹਨੂੰ ਆਵਾਜ਼ ਮਾਰ ਕੇ।
ਚੱਲ ਬਾਜ ਮਾਰ ਲੈਣ।
ਹਾਂ।
ਉਹ ਕਿੱਡੀ ਕੁ ਗੱਲ ਆ, ਸਾਢੇ ਚੌਂਤੀ ਦੀ ਮਹਿੰਗੀ ਨਹੀਂ ਹੈਗੀ ਕੋਈ।